ਸੋ ਇਸ ਸਮੇਂ ਮੀਟਿੰਗ ਤੋਂ ਬਾਅਦ ਸਾਬਕਾ ਪ੍ਰਧਾਨ bibi jagir kaur ਜੀ ਨਾਲ ਨੇ, ਕੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਸੀ, ਸਾਰੀ ਜਿਹੜੀ ਜਾਣਕਾਰੀ ਉਹਨਾਂ ਤੋਂ ਸਾਂਝੀ ਕਰਾਂਗੇ। ਬੀਬੀ ਜੀ, ਕੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਹੈ? ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਅਸਤੀਫਾ ਦਿੱਤਾ ਤਾਂ ਉਸ ਤੋਂ ਬਾਅਦ ਕਹਿੰਦੇ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ ਵੀ ਨਵਾਂ ਪ੍ਰਧਾਨ ਵੀ ਲਗਾਇਆ ਜਾ ਸਕਦਾ ਹੈ ਜਾਂ ਫਿਰ ਇੱਧਰ ਵੱਲ ਮੂਵ ਕਰ ਸਕਦੇ ਨੇ, ਕੋਈ ਇਦਾਂ ਦਾ ਕੋਈ ਗੱਲਬਾਤ ਹੈ ਕੋਈ?
ਨਹੀਂ, ਦੇਖੋ ਜੀ, ਸਾਨੂੰ ਕਿੱਧਰ ਜਾਣਾ ਕਿਸੇ ਨੇ ਕਿੱਧਰ ਨਹੀਂ ਜਾਣਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਹੂੰ
ਸਾਡਾ ਤੇ ਮੇਨ ਮਕਸਦ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰੀਮੇਸੀ, ਉਹਦੀ ਸਰਬਉੱਚਤਾ, ਉਹਦੇ ਸਿਧਾਂਤਕ ਤੌਰ ਤੇ ਮਹਾਨਤਾ ਤੇ ਉਸ ਦੀ ਜਿਹੜੀ ਪ੍ਰਭੂਸੱਤਾ ਹੈ ਉਹ ਕਾਇਮ ਰਹਿਣੀ ਚਾਹੀਦੀ ਹੈ।
ਹੂੰ ਬਿਲਕੁਲ।
ਕਿਉਂਕਿ ਦੋ ਤਰੀਕ ਨੂੰ ਜੋ ਫੈਸਲਾ ਹੋਇਆ ਸੀ ਅਸੀਂ ਇਨ ਬਿਨ ਮੰਨਿਆ, ਪਰ ਅਫਸੋਸ ਹੈ ਕਿ ਸਾਡੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਔਰ ਜਿਹੜੇ ਆਪਣੇ ਆਪ ਨੂੰ ਬੜੇ ਵੱਡੇ ਵੱਡੇ ਮਤਲਬ ਜ਼ਿੰਮੇਵਾਰੀ ਦੀ ਥਾਵਾਂ ਤੇ ਰਹੇ ਹੋਣ, ਉਹ ਸਾਰੇ ਭੱਜ ਗਏ।
ਜੀ।
ਤੇ ਅੱਜ ਖਾਲਸਾ ਪੰਥ ਸਾਰਾ ਦੇਖ ਰਿਹਾ ਸੀਗਾ ਵੀ ਜੇ ਖਾਲਸਾ ਪੰਥ ਦੀਆਂ ਨਜ਼ਰਾਂ ਲੱਗੀਆਂ ਸੀ, ਉਹ ਇਸ ਕਰਕੇ ਲੱਗੀਆਂ ਸੀ ਵੀ ਸੱਤ ਮੈਂਬਰੀ ਕਮੇਟੀ ਜਿਹੜੀ ਉਹ ਕਾਇਮ ਹੋ ਕੇ ਆਪਣੀ ਜੋ ਉੱਥੋਂ ਹੁਕਮ ਹੈ ਉਹਨੂੰ ਹੁਕਮਨਾਮੇ ਨੂੰ ਪਾਲੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂਸੱਤਾ ਬਣੀ ਰਹੇ ਤੇ ਪਾਰਟੀ ਜਿਹੜੀ ਹੈ akali dal ਪੈਰਾਂ ਤੇ ਖੜੀ ਹੋ ਜਾਏ, ਪੁਨਰ ਸੁਰਜੀਤ ਹੋਵੇ।
ਹੂੰ ਹੂੰ ਬਿਲਕੁਲ ਬਿਲਕੁਲ।
ਪਰ ਅਫਸੋਸ ਹੈ ਕਿ ਉਹ ਦੋਨੇ ਹੀ ਜ਼ਿੰਮੇਵਾਰ ਕਹਿਣ ਵਾਲੇ ਜਿਹੜੇ ਪ੍ਰਧਾਨਗੀਆਂ ਦੀ ਕੁਰਸੀਆਂ ਤੇ ਰਹੇ ਹੋਣ, ਤੇ ਜੇ ਉਹੀ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਾਂਜਲੀ ਦੇ ਦੇਣਗੇ, ਅਕਸਰ ਉਹਨਾਂ ਦੀ ਡਿਊਟੀ ਤਾਂ ਲੱਗੀ ਸੀ ਨਾ, ਤੇ ਅਸਤੀਫਾ ਦੇ ਦੇਣਾ ਕੋਈ ਇਹ ਇਹਦਾ ਮਤਲਬ ਉਹ ਵੀ ਤਾਂ ਉਹਨਾਂ ਅਵਗਿਆ ਹੀ ਕੀਤੀ ਹੈ ਨਾ ਵੀ ਉਹਨਾਂ ਨੂੰ ਉਹਨਾਂ ਨੇ ਬੇਮੁਖ ਹੋ ਗਏ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਮਸਲੇ ਦਾ ਹੱਲ ਨਹੀਂ। ਹੂੰ
ਤੇ ਜੇ ਉਹਨਾਂ ਦੀ ਡਿਊਟੀ ਲੱਗੀ ਸੀ, ਉਹਨਾਂ ਨੂੰ ਖੜੇ ਹੋ ਕੇ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀਗੀ, ਤੇ ਅੱਜ ਤਾਂ ਜੋ ਪੰਥ ਜਿਹੜਾ ਦੇਖ ਰਿਹਾ ਸਾਰਾ, ਉਹਨਾਂ ਨੂੰ ਕੋਈ ਮਨ ਦਾ ਸਕੂਨ ਜਿਹੜਾ ਬਣ ਸਕਦਾ। ਸੋ ਅੱਜ ਸਾਨੂੰ ਤਕਲੀਫ ਹੋਈ ਹੈ ਕਿ ਉਹਨਾਂ ਨੇ ਮੌਕੇ ਤੇ ਆ ਕੇ ਇਹ ਮੀਟਿੰਗ ਨਹੀਂ ਅਟੈਂਡ ਕੀਤੀ, ਤੇ ਜਿਹਦੇ ਨਾਲ ਫਿਰ ਵੀ ਸਾਡੇ ਪੰਜ ਮੈਂਬਰ ਬੜੇ ਸਤਿਕਾਰ ਦੇ ਨਾਲ ਬੈਠੇ ਆ। ਉਹਨਾਂ ਨੇ ਬੜੀ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਉਹ ਗੈਰ ਕਾਨੂੰਨੀ ਹੈ, ਉਹਨਾਂ ਨੇ ਨਹੀਂ ਮੰਨਿਆ ਅਕਾਲ ਤਖਤ ਸਾਹਿਬ ਨੂੰ।
ਹੂੰ ਹੂੰ
ਇਸ ਕਰਕੇ ਅਸੀਂ ਪੰਜੇ ਦਾਣੇ ਸਮਰਪਿਤ ਹੈ, ਸਾਨੂੰ ਸਿੰਘ ਸਾਹਿਬ ਹੁਕਮ ਕਰਨ ਕਿ ਅਸੀਂ ਆਪਣੀ ਭਰਤੀ ਜਿਹੜੀ ਸ਼ੁਰੂ ਕਰ ਸਕੀਏ।
ਤੇ ਦੁਬਾਰਾ ਹੁਣ ਤੁਸੀਂ ਮਿਲਣ ਦਾ ਕੋਈ ਵਿਚਾਰ ਬਣਾਇਆ ਸਿੰਘ ਸਾਹਿਬਾਨ ਇਸ ਮਾਮਲੇ ਨਾਲ?
ਇਹ ਜਾਣਗੇ ਜੀ। ਹਾਂਜੀ ਹਾਂਜੀ, ਪਹਿਲਾਂ ਤੇ ਸਵੇਰੇ ਜਾ ਰਹੇ ਆ ਆਪਣੇ ਮੈਂਬਰ ਸਾਹਿਬਾਨ, ਉਹ ਕੱਲ੍ਹ ਨੂੰ ਟਾਈਮ ਲੈ ਰਹੇ ਆ, ਪਰਸੋਂ ਨੂੰ ਜਾਂ ਕੱਲ੍ਹ ਨੂੰ ਉਹ ਮਿਲਣਗੇ।
ਕੀ ਲੱਗਦਾ ਬੀਬੀ ਜੀ, ਕਿਉਂਕਿ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਲਗਾਤਾਰ ਪੰਥ ਦੇ ਵਿੱਚ ਜਿਹੜਾ ਲਗਾਤਾਰ ਗਿਰਾਵਟ ਆ ਰਹੀ ਹੈ, ਇਹ ਮਸਲੇ ਚੱਲ ਰਹੇ ਨੇ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਬੈਠੀ ਹੈ, ਉਹ ਕੀ ਇਸ ਮਸਲੇ ਨੂੰ ਦੇਖ ਰਹੀ ਹੈ?
ਦੇਖੋ, ਸਾਰੇ ਦੇਸ਼ਾਂ ਵਿਦੇਸ਼ਾਂ ਸੰਗਤ ਇਹੀ ਚਾਹੁੰਦੀ ਹੈ ਵੀ ਏਕਤਾ ਬਣੇ, ਏਕਤਾ ਮਤਲਬ ਪੰਥ ਜਿਹੜਾ ਇੱਕ ਪਲੇਟਫਾਰਮ ਤੇ ਇਕੱਠਾ ਹੋਵੇ।
ਹੂੰ ਹੂੰ
ਪਰ ਇਹਨਾਂ ਦੇ ਲਾਲਚ, ਇਹਨਾਂ ਦੀ ਈਗੋ ਪ੍ਰੋਬਲਮ, ਇਹਨਾਂ ਦੀਆਂ ਜਿਹੜੀਆਂ ਕੁਰਸੀਆਂ ਨੇ, ਇਹ ਤਿਆਗ ਨਹੀਂ ਕਰਨਾ ਚਾਹੁੰਦੇ। ਤੇ ਇਹ ਨਹੀਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਪਹਿਲੇ ਪ੍ਰਧਾਨ ਬਣਾ ਕੇ ਬੈਠੇ, ਉਹਨਾਂ ਨੇ ਤੇ ਆਪਣੇ ਉਹਨਾਂ ਦੇ ਮਨ 'ਚ ਵੀ ਜੇ ਭਰਤੀ ਹੋਏਗੀ ਸਾਂਝੀ ਤੇ ਕਿਤੇ ਹੋਰ ਕੋਈ ਪ੍ਰਧਾਨਗੀ ਦਾ ਕੈਂਡੀਡੇਟ ਨਾ ਬਣ ਜੇ, ਬਸ ਆਹੀ ਹੈ ਜੀ।
ਹੂੰ ਬਿਲਕੁਲ ਬਿਲਕੁਲ। ਤੇ ਹੁਣ ਕੀ ਲੱਗਦਾ ਜਿਹੜੀ ਮੀਟਿੰਗ ਹੋਈ ਅੱਜ ਦੇ ਵਿੱਚ, ਕੋਈ ਲੱਗਦਾ ਕਿ ਵੱਡਾ ਜਿਹੜਾ ਐਲਾਨ ਹੋ ਸਕਦਾ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਹਿੰਦੇ?
ਨਹੀਂ, ਅਸੀਂ ਤੇ ਜੀ ਅਸੀਂ ਤੇ ਅਜੇ ਦੇਖਾਂਗੇ ਦੋ ਚਾਰ ਦਿਨ ਕਿ ਸਿੰਘ ਸਾਹਿਬ ਕੀ ਕਹਿੰਦੇ ਆ, ਉਸ ਤੋਂ ਬਾਅਦ ਫੈਸਲਾ ਕਰਾਂਗੇ।
ਓਕੇ ਜੀ। ਗਿਆਨੀ ਹਰਪ੍ਰੀਤ ਸਿੰਘ।
ਵੈਸੇ ਅਸੀਂ ਧਾਰਮਿਕ ਸਮਾਗਮ ਲਿਖੇ ਹੈ, ਉਹ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਆ ਰਹੇ ਹੈ, ਰਾਗੀ ਜਥੇ ਆ ਰਹੇ ਹੈ, ਪ੍ਰਚਾਰਕ ਆ ਰਹੇ ਹੈ, ਉਹ ਸਾਰੇ ਪ੍ਰੋਗਰਾਮ ਆਪਣੇ ਆਪਣੇ ਇਲਾਕੇ 'ਚ ਕਰ ਰਹੇ।
ਕਿੰਨੇ ਕੁ ਦਿਨ ਦਾ ਜਿਹੜਾ ਪ੍ਰਚਾਰਕ ਦਾ ਸਮਾਂ ਹੋਊਗਾ? ਕੋਈ ਮਿੱਥਿਆ ਗਿਆ ਹਫ਼ਤੇ, ਇੱਕ ਹਫਤਾ ਦਾ, ਦੋ?
ਨਹੀਂ, ਤਕਰੀਬਨ ਨਹੀਂ ਨਹੀਂ ਚੱਲਦਾ ਰਹੇਗਾ ਜੀ, ਔਰ ਦਸ ਪ੍ਰੋਗਰਾਮ ਅਸੀਂ ਉਲੀਕ ਦਿੱਤੇ ਹੈ।
ਤੇ ਉਹਦੇ ਵਿੱਚ ਕੋਈ ਪੰਥ ਦੀਆਂ ਸ਼ਖਸੀਅਤਾਂ ਆਉਣਗੀਆਂ ਜਾਂ ਫਿਰ ਇਹਦੇ ਬਾਰੇ ਦੱਸਿਆ ਵੀ ਜਾਵੇਗਾ?
ਨਹੀਂ, ਸਾਰੀਆਂ ਸ਼ਖਸੀਅਤਾਂ ਜੀ, ਭਾਵੇਂ ਜਥੇਦਾਰ ਅਕਾਲ ਤਖਤ ਸਾਹਿਬ ਵੀ ਆ ਸਕਦੇ, ਦੂਜੇ ਸਿੰਘ ਸਾਹਿਬ, ਜਿਹਨੂੰ ਜਿਹਨੂੰ ਕਿਸੇ ਨੂੰ ਬੁਲਾਉਣਾ, ਪ੍ਰਚਾਰਕ ਨੂੰ ਬੁਲਾਏ, ਜਿਹੜੇ ਕੋਈ ਲੀਡਰ ਨੂੰ ਬੁਲਾਉਣਾ ਬੁਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ।
ਕੀ ਲੱਗਦਾ ਬੀਬੀ ਜੀ, ਇਸ ਜਿਹੜਾ ਪ੍ਰਚਾਰਕ ਦੇ ਨਾਲ ਜਿਹੜਾ ਇੱਕ ਮੰਚ ਦੇ ਉੱਪਰ ਇਕੱਠੇ ਹੋਣ ਦੀ ਕੋਈ ਸੰਭਾਵਨਾ ਹੈਗੀ ਹੈ?
ਇਹ ਦੇਖੋ, ਪ੍ਰਚਾਰ ਦਾ ਮਤਲਬ ਇਹ ਹੈਗਾ ਕਿ ਕੌਮ ਜਿਹੜੀ ਇਸ ਵੇਲੇ ਮਾਯੂਸ ਹੋਈ ਹੈ, ਉਹਨਾਂ ਨੂੰ ਅਸੀਂ ਜਿਹੜੀ ਸਾਡੀ ਡਿਊਟੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਧਰਮ ਦਾ ਪ੍ਰਚਾਰ ਪ੍ਰਸਾਰ, ਇਸ ਦੀ ਤੇ ਡਿਊਟੀ ਹੈ ਨਾ।
ਕਿਉਂਕਿ ਹੂੰ
ਅਸੀਂ ਏਕਤਾ ਬਣਾਈ ਰੱਖਣੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਸਿਧਾਂਤਾਂ ਤੇ ਪਹਿਰੇਦਾਰੀ ਕਰਨੀ ਹੈ, ਅਸੀਂ ਉਹਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਤੇ ਅਸੀਂ ਜ਼ਿੰਦਗੀ ਨੂੰ, ਸਮਾਜ ਨੂੰ ਚੰਗੇ ਪਾਸੇ ਲੈ ਕੇ ਜਾਣਾ। ਸੋ ਇਸ ਕਰਕੇ ਉਹੀ ਅਜੇ ਦਾ ਪ੍ਰਚਾਰ ਕਰ ਰਹੇ।
ਮੇਰਾ ਬੀਬੀ ਜੀ ਲਾਸਟ ਸਵਾਲ ਹੈ, ਮੀਡੀਆ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ ਵੀ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਅਸਤੀਫਾ ਇਸ ਕਰਕੇ ਦਿੱਤਾ ਕਿ ਉਹਨਾਂ ਨੂੰ ਪ੍ਰਧਾਨ ਦੀ ਆਫਰ ਜਿਹੜੀ ਹੈ ਕਿਤੇ ਨਾ ਕਿਤੇ ਆ ਰਹੀ ਹੈ। ਜੇਕਰ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਲਗਾਇਆ ਜਾਂਦਾ, ਕੀ ਲੱਗਦਾ ਕਿ ਜਿਹੜੇ ਇਹ ਮਸਲੇ ਨੇ ਕਿਤੇ ਸੁਲਝਾਉਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਤੁਸੀਂ ਉਸ ਤੇ ਸਹਿਮਤ ਹੋਵੋਗੇ?
ਜਿਹੜੇ ਮਸਲਾ ਕੌਮ ਦਾ ਅੱਜ ਸੁਲਝਾਉਣ ਵਿੱਚ ਨਹੀਂ ਕਾਮਯਾਬ ਹੋਏ, ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਅੱਜ ਤੱਕ ਨਹੀਂ ਮੰਨਿਆ, ਤਾਂ ਉਹ ਕੀ ਸੁਲਝਾਉਣਗੇ ਜੀ?
ਹੂੰ ਹੂੰ ਚਲੋ, ਸੋ ਬਿਲਕੁਲ ਇਹ ਸਨ ਸਾਬਕਾ ਪ੍ਰਧਾਨ bibi jagir kaur ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ Chardikla Time TV ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਹਾ ਕਿ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਸਲੇ ਨੇ ਉਹ ਜ਼ਰੂਰ ਸੁਲਝਣਗੇ। ਤੇ ਨਾਲ ਇਹਨਾਂ ਨੇ ਕਿਹਾ ਕਿ ਇੱਕ ਅੱਜ ਜਿਹੜਾ ਵੱਡਾ ਜਿਹੜਾ ਇਕੱਠ ਹੈ ਰੱਖੜਾ ਨਿਵਾਸ ਵਿਖੇ, ਯਾਨੀ ਕਿ ਅੱਜ ਰੱਖੜਾ ਨਿਵਾਸ ਵਿਖੇ ਜਿਹੜਾ ਇਕੱਠ ਹੈ ਉਹ ਕੀਤਾ ਗਿਆ।